ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਹੁਤ ਵੱਡੀ ਖਬਰ ਭਾਈ Amritpal Singh ਨੂੰ ਲੈ ਕੇ, Amritpal Singh ਰਿਹਾ ਹੋਣ ਜਾ ਰਹੇ ਨੇ, ਬਹੁਤ ਹੀ ਜਲਦ ਰਿਹਾ ਹੋਣ ਜਾ ਰਹੇ ਨੇ। ਔਰ ਇਸ ਵੀਡੀਓ ਨੇ, ਜਿਹੜੀ ਵੀਡੀਓ ਦਿਖਾਉਣ ਜਾ ਰਿਹਾ ਮੈਂ ਤੁਹਾਨੂੰ, ਇਹਨੇ ਸਾਰਿਆਂ ਨੂੰ ਯਾਨੀ ਭਾਜੜਾਂ ਪਾ ਦਿੱਤੀਆਂ। ਵਿੱਚ ਇਹ ਸਰਕਾਰ ਜਿਹੜੇ ਕਿ ਵਿੱਚ ਹੀ ਜਿਹੜੇ ਭਾਈ Amritpal Singh ਨੂੰ ਬੁਰਾ ਭਲਾ ਬੋਲਣ ਵਾਲੀ ਜਨਤਾ, ਉਹ ਜਨਤਾ ਨੂੰ ਕਹਿਣਾ ਮੈਂ ਜਿਹੜੇ ਅੰਮ੍ਰਿਤਪਾਲ ਦੇ ਖਿਲਾਫ ਯਾਨੀ ਏਜੰਡਾ ਖੋਲ੍ਹ ਰੱਖਿਆ ਉਹਨਾਂ ਲੋਕਾਂ ਨੂੰ, ਔਰ ਦੂਜੇ ਪਾਸੇ ਜਿੰਨੀਆਂ ਸਾਡੀਆਂ ਸਰਕਾਰਾਂ, ਚਾਹੇ ਉਹ ਪੰਜਾਬ ਦੀ ਹੋਵੇ ਚਾਹੇ ਉਹ ਸੈਂਟਰ ਦੀ ਹੋਵੇ, ਸਾਰਿਆਂ ਨੂੰ ਯਾਨੀ ਭਾਜੜਾਂ ਪੈ ਚੁੱਕੀਆਂ। ਇਸ ਵੀਡੀਓ ਨੇ ਭਾਜੜਾਂ ਪਾ ਦਿੱਤੀਆਂ ਨੇ ਪੂਰੀ ਸਰਕਾਰ ਦੀਆਂ ਤੇ ਉਹਨਾਂ ਲੋਕਾਂ ਦੀਆਂ ਜਿਹੜੇ ਭਾਈ Amritpal Singh ਤੇ ਬੋਲਦੇ ਸੀ ਕਿ ਬੁੱਥ Amritpal Singh ਨੇ ਤੁੜਵਾਇਆ। ਬਹੁਤ ਵੱਡੇ ਇਲਜ਼ਾਮ ਲੱਗੇ ਸੀ, ਪਰ ਹੁਣ Amritpal Singh ਰਿਹਾ ਹੋਣ ਜਾ ਰਹੇ ਨੇ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਊਂਗਾ ਜਿਹਦੇ ਵਿੱਚ ਤੁਹਾਨੂੰ ਇਹ ਨਜ਼ਰ ਆਉਣੀ ਹੈ ਗੱਲ ਕਿ Amritpal Singh Dibrugarh ਦੇ ਵਿੱਚ ਬਹੁਤ ਸਮੇਂ ਤੋਂ ਬੰਦ ਆ, ਪਰ ਹੁਣ ਉਸ ਡਿਬਰੂਗੜ੍ਹ ਦੀ ਜੇਲ੍ਹ ਦੇ ਤਾਲੇ ਟੁੱਟਣ ਜਾ ਰਹੇ ਨੇ। ਕਿਵੇਂ ਟੁੱਟਣ ਜਾ ਰਹੇ ਨੇ, ਉਹ ਮੈਂ ਪੂਰਾ ਸੱਚ ਤੇ ਪੂਰੀ ਗੱਲਬਾਤ ਤੁਹਾਡੇ ਸਾਹਮਣੇ ਧਰੂੰਗਾ। ਇਸ ਵੀਡੀਓ ਨੇ ਦਰਅਸਲ ਪੂਰੇ ਪੰਜਾਬ ਦੇ ਲੋਕਾਂ ਨੂੰ ਤੇ ਸਰਕਾਰ ਨੂੰ ਇੱਕ ਅਚੰਭੇ ਦੇ ਵਿੱਚ ਪਾ ਦਿੱਤਾ ਹੈ। ਕਿਉਂ ਪਾ ਦਿੱਤਾ ਹੈ? ਕਿ Amritpal Singh ਨੂੰ ਦਰਅਸਲ ਕਈ ਲੋਕਾਂ ਨੇ ਤਾਂ ਦੋਸ਼ੀ ਠਹਿਰਾਇਆ ਜਿਹੜੇ ਕਿ ਸਰਕਾਰ ਦੇ ਵਿੱਚ ਵੀ ਨਹੀਂ ਹੈਗੇ। ਕਈ ਤਾਂ ਚੈਨਲਾਂ ਨੇ ਏਜੰਡਾ ਚਲਾਇਆ, ਕਈ ਲੋਕਾਂ ਵੱਲੋਂ ਕਹੀ ਗਈ ਕਿ ਉਹ ਜਿਹੜਾ ਬੰਦਾ ਭੇਜਿਆ ਸੀ, ਕਿ ਜਿਹੜਾ ਉਹ ਬੰਦਾ ਦੁਬਈ ਦੇ ਵਿੱਚੋਂ ਆਇਆ ਉਹ Amritpal Singh ਦਾ ਬੰਦਾ, ਉਹਦੇ ਨਾਲ ਦੇਖ ਕੇ ਜੋੜਿਆ ਜਾ ਰਿਹਾ ਸੀ। ਪਰ ਹੁਣ ਸਰਕਾਰਾਂ ਦੀ ਵੀ ਹਵਾ ਨਿਕਲ ਗਈ ਹੈ, ਤਾਂ ਉਹਨਾਂ ਲੋਕਾਂ ਦੀ ਵੀ ਜਿਹੜੇ ਭਾਈ Amritpal Singh ਦੇ ਖਿਲਾਫ ਵੱਡੇ ਪੱਧਰ ਤੇ ਯਾਨੀ ਏਜੰਡੇ ਚਲਾਉਂਦੇ ਸੀ। ਤਾਂ ਹੁਣ ਮੈਂ ਤੁਹਾਨੂੰ ਇਹ ਵੀਡੀਓ ਸੁਣਾਉਣ ਜਾ ਰਿਹਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਕਿ ਬੜੇ ਹੀ ਅਹਿਮ ਨੇ। ਸਾਡੀ ਪੰਜਾਬ ਦੀ ਜਨਤਾ ਜਿੰਨੀ ਭਾਈ Amritpal Singh ਨੂੰ ਔਰ ਜਿੰਨੀ ਜਨਤਾ ਸੱਚ ਦੇ ਨਾਲ ਖੜਦੀ ਹੈ, ਉਹਨਾਂ ਲੋਕਾਂ ਨੂੰ ਇਹ ਗੱਲ ਸੁਣ ਲੈਣੀ ਜ਼ਰੂਰੀ ਹੈ ਤੇ ਇਹਨੂੰ ਸ਼ੇਅਰ ਵੀ ਕਰਨਾ ਬਣਦਾ ਹੈ, ਕਿਉਂਕਿ ਪੰਜਾਬ ਦੇ ਉਸ ਯੋਧੇ ਦੇ ਨਾਲ, ਮੈਂ ਉਹਨੂੰ ਯੋਧਾ ਕਿਉਂ ਕਹਿੰਦਾ Amritpal Singh ਨੂੰ, ਕਈ ਸਾਰੇ ਨੌਜਵਾਨਾਂ ਨੂੰ ਬਚਾਉਣ ਨਿਕਲਿਆ ਭਾਈ Amritpal Singh ਔਰ ਬਾਕੀ ਦੇ ਸਾਥੀਆਂ ਨੇ ਜਿਹੜੀ ਕਿ ਮੁਹਿੰਮ ਚਲਾਈ ਸੀ, ਉਹ ਮੁਹਿੰਮ ਇੱਕ ਐਸੀ ਮੁਹਿੰਮ ਸੀ ਜਿਹਦੇ ਨਾਲ ਸਾਡਾ ਪੰਜਾਬ ਅੱਜ ਜੇਕਰ ਭਾਈ Amritpal Singh ਬੰਦ ਆ ਤਾਂ ਪੰਜਾਬ ਵੀ ਅੱਧਾ ਚਿੱਟੇ ਦੀ ਭੇਟ ਚੜਿਆ। ਇਸ ਗੱਲ ਦੀ ਗਵਾਹੀ ਤੁਸੀਂ ਵੀ ਭਰੋਗੇ। ਤਾਂ ਹੁਣ ਪਹਿਲਾਂ ਮੈਂ ਤੁਹਾਨੂੰ ਇਹ ਵੀਡੀਓ ਸੁਣਾਊਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੀ ਗੱਲ ਸਾਂਝੀ ਕਰੂੰਗਾ। ਸੁਣੋ।
ਸਾਡੀਆਂ ਸੁਰੱਖਿਆ ਏਜੰਸੀਆਂ ਸਾਡੇ ਦੇਸ਼ ਦੀ ਖਬਰ ਨਹੀਂ ਰੱਖ ਸਕੀਆਂ। ਪਤਾ ਨਹੀਂ कौन आदमी किस उद्देश्य से किस देश में जाता है और किस उद्देश्य को लेके वापस लौटता है, इसके ऊपर खबर नहीं रखी जा रही। और या फिर ये है, इसको ऐसे कहा जा सकता है कि एजेंसी ऐसा चाहती है कि देश में दंगा हो जाए। पंजाब जिसने बहुत समय बहुत दुख झेला है, मगर पंजाब की जो जनता है, केवल दलित वर्ग नहीं, सारा पंजाब, वो इतनी सहनशीलता रखता है कि हर दुख के समय में दुख से तो लड़े हैं हम लोग, मगर आपस में दंगा कभी नहीं किया। यहाँ जो साजिश थी वो दंगा करवाने की थी। उस लड़के की मां का बयान है कि इस बच्चे ने कभी केस नहीं रखे, कभी इसने पगड़ी नहीं बांधी, बिना केस बिना पगड़ी के दुबई गया था और दुबई से वापस आए हुए 3 महीने हो गए, मगर घर नहीं आया। अब वो 3 महीने कहाँ था, ये जांच का विषय है। 3 महीने किसने उसके दिमाग को तैयार किया कि वो बाबा साहब अंबेडकर की प्रतिमा, जिनका एक भी शब्द बाबा साहब अंबेडकर का देश के खिलाफ नहीं है, किसी कौम के खिलाफ नहीं है, किसी लिंग भेद के खिलाफ नहीं है। बाबा साहब अंबेडकर ने जो संविधान दिया है, आज हमारा देश उसी की वजह से है।
ਤਾਂ ਹੁਣ ਪੰਜਾਬ ਵਾਲਿਓ ਸਮਝਣ ਦੀ ਲੋੜ ਹੈ, ਇਹ ਕੌਣ ਸੀ? ਇੱਕ ਇਹ ਉਹ ਸ਼ਖਸ ਸੀਗਾ ਜਿਹੜਾ ਪੰਜਾਬ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕਰ ਰਿਹਾ। ਇਹ ਬੰਦਾ ਹੈ ਕੋਈ ਜਿਹੜਾ ਏਜੰਸੀਆਂ ਦਾ ਚਲਾਇਆ ਹੋਇਆ, ਜਿਹੜਾ ਕਹਿ ਰਿਹਾ ਭਾਈ Amritpal Singh ਨੂੰ ਵੀਡੀਓ ਲੰਬੀ ਹੈ। Amritpal Singh ਤੇ ਨਿਸ਼ਾਨੇ ਸਾਧ ਰਹੀ ਹੈ ਸਰਕਾਰ, ਸੈਂਟਰ ਵਾਲੀ ਵੀ ਤੇ ਪੰਜਾਬ ਵਾਲੀ ਵੀ। ਔਰ ਦੂਜੇ ਪਾਸੇ ਕਈ ਲੋਕਾਂ ਦੁਆਰਾ ਏਜੰਡਾ ਚਲਾਇਆ ਜਾਂਦਾ ਕਿ ਤੁਸੀਂ ਭਾਈ Amritpal Singh ਦੇ ਖਿਲਾਫ ਮੀਡੀਆ ਦੇ ਵਿੱਚ ਆ ਕੇ ਸਪੀਚ ਦਿਓ ਕਿ Amritpal Singh ਨੇ ਉਹ ਬੰਦਾ ਭੇਜਿਆ। Amritpal Singh ਦੀ ਤਰ੍ਹਾਂ ਉਹ ਦੁਬਈ ਦੇ ਵਿੱਚ ਜਾਂਦਾ, ਫਿਰ ਉਹ ਪੰਜਾਬ ਦੇ ਵਿੱਚ ਵਾਪਸੀ ਕਰਦਾ। ਜਦੋਂ ਜਾਂਦਾ ਉਹ ਕਲੀਨ ਸ਼ੇਪ ਜਾਂਦਾ, ਜਦੋਂ ਆਉਂਦਾ ਉਹ ਸਿੰਘ ਸਜਿਆ ਹੁੰਦਾ, ਤਾਂ ਉਹਨੂੰ Amritpal Singh ਦੇ ਨਾਲ ਜੋੜਿਆ ਗਿਆ। ਤਾਂ ਦਰਅਸਲ ਹੁਣ ਰਿਹਾਈ ਦੀ ਗੱਲ ਤੇ ਆ ਜਾਓ, ਰਿਹਾਈ ਭਾਈ Amritpal Singh ਦੀ ਬਹੁਤ ਹੀ ਜਲਦ ਹੋਣ ਜਾ ਰਹੀ ਹੈ। ਜਦੋਂ ਕਿ NSA ਤੇ ਗੱਲ ਹੁੰਦੀ ਹੈ 29 ਜਨਵਰੀ ਨੂੰ, ਤੇ ਕਈ ਸਾਥੀਆਂ ਨੇ ਮੈਨੂੰ ਇਹ ਵੀ ਪੁੱਛਿਆ ਸੀ ਕਿ 29 ਜਨਵਰੀ ਵਾਲੀ ਜਿਹੜੀ ਸੁਣਵਾਈ ਸੀ ਭਾਈ Amritpal Singh ਤੇ, ਉਹਦਾ ਕੀ ਬਣਿਆ? ਦਰਅਸਲ ਉਸ ਦੀ ਗੱਲ ਕੀ ਬਣੀ ਹੈ, ਜਿਹੜਾ ਕਿ ਭਾਈ Amritpal Singh ਦਾ ਐਡਵੋਕੇਟ ਹੈ ਇਮਾਨ ਸਿੰਘ ਖਾਰਾ, ਉਹਨਾਂ ਦੀ ਜਥੇਬੰਦੀ ਦੇ ਉਹ ਮੇਨ ਮੁੱਖ ਬੁਲਾਰੇ ਵੀ ਨੇ ਤੇ ਦੂਜੇ ਪਾਸੇ ਉਹਨਾਂ ਦੇ ਵਕੀਲ ਵੀ ਨੇ ਇਮਾਨ ਸਿੰਘ ਖਾਰਾ। ਔਰ ਹੁਣ ਜਿਹੜਾ ਸਿੱਟਾ ਨਿਕਲ ਕੇ ਆਉਣਾ ਸੀ ਉਹ ਹੈ ਕਿ ਭਾਈ Amritpal Singh ਦੀ ਜਿਹੜੀ ਐਮਪੀਸ਼ਿਪ ਹੈ ਉਸ ਤੇ ਬਹੁਤ ਜ਼ਿਆਦਾ ਫੋਕਸ ਕਰਨ ਦੀ ਲੋੜ ਪਈ ਹੈ, ਕਿਉਂਕਿ ਭਾਈ Amritpal Singh ਦੀ ਐਮਪੀਸ਼ਿਪ ਰੱਦ ਹੋਣ ਤੇ ਯਾਨੀ ਏਜੰਡਾ ਚਲਾਇਆ ਸੀ ਸਰਕਾਰਾਂ ਨੇ, ਮੌਕੇ ਤੇ ਦੱਸਿਆ ਕਿ ਤੁਹਾਡੇ 60 ਦਿਨ ਪੂਰੇ ਹੋਣ ਜਾ ਰਹੇ ਨੇ, ਜੇਕਰ ਤੁਹਾਡੇ 60 ਦਿਨ ਤੁਸੀਂ ਹਾਜ਼ਰੀ ਨਹੀਂ ਲਵਾਉਂਦੇ ਸੈਸ਼ਨ ਦੇ ਵਿੱਚ ਤੇ ਫਿਰ ਭਾਈ Amritpal Singh ਸਾਹਿਬ ਤੁਹਾਡੀ ਜਿਹੜੀ ਐਮਪੀਸ਼ਿਪ ਹੈ ਉਹਨੂੰ ਅਸੀਂ ਆਪਣੇ ਵੱਲੋਂ ਯਾਨੀ ਇੱਕ ਰੱਦ ਕਰਨ ਦਾ ਲੀਗਲ ਤੌਰ ਤੇ ਕਾਨੂੰਨ ਰੱਖਿਆ ਗਿਆ ਉਹਦੇ ਸਾਹਮਣੇ ਕਿ ਅਸੀਂ ਇਹਨੂੰ ਰੱਦ ਕਰਾਂਗੇ। ਤਾਂ ਹੁਣ ਤੁਸੀਂ ਇਹ ਦੱਸੋ ਪੰਜਾਬ ਵਾਲੇ, ਮੈਂ ਤੁਹਾਡੇ ਕੋਲੋਂ ਵੀ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਸਿੱਖਾਂ ਦੇ ਨਾਲ ਫਿਰ ਕਿਉਂ ਕਹਿੰਦੇ ਨੇ ਲੋਕ ਸਾਡੇ ਵੀ ਵਖਰੇਵਾਂ ਹੈ? ਇਹ ਸੱਚ ਆ, ਤਾਂ ਹੀ ਕਹਿੰਦੇ ਨੇ। ਸਿੱਖਾਂ ਦੇ ਨਾਲ ਹਰ ਪਾਸੇ ਵਖਰੇਵੇਂ ਰੱਖੇ ਜਾਂਦੇ ਨੇ ਤੇ ਫਿਰ ਦਲਿਤ ਭਾਈਚਾਰੇ ਦੇ ਨਾਲ ਜਿਹੜਾ ਕੋਈ ਐਸਸੀ ਭਾਈਚਾਰਾ ਹੈ, ਉਹ ਚਾਹੇ ਪ੍ਰਧਾਨ ਮੰਤਰੀ ਹੈ ਤੇ ਚਾਹੇ ਕੋਈ ਮੁੱਖ ਮੰਤਰੀ ਹੈ, ਚਾਹੇ ਕੋਈ ਰਾਸ਼ਟਰਪਤੀ ਹੈ, ਸਮੇਂ-ਸਮੇਂ ਤੇ ਸਾਡੀਆਂ ਜਾਤਾਂ ਪਾਤਾਂ ਦੇ ਨਾਲ ਵੀ ਹੁੰਦਾ ਤੇ ਜਿਹੜੇ ਸਾਡੇ ਸਿੱਖ ਨੌਜਵਾਨ ਨੇ ਉਹਨਾਂ ਦੇ ਨਾਲ ਵੀ ਵਖਰੇਵੇਂ ਹੁੰਦੇ ਨੇ। ਇਹ ਤੁਸੀਂ 26 ਜਨਵਰੀ ਵਾਲੇ ਦਿਨ ਵੀ ਦੇਖਿਆ ਕਿ ਜਿਹੜੀ ਰਾਸ਼ਟਰਪਤੀ ਸੀ ਉਹਨੂੰ ਪਿੱਛੇ ਰੱਖ ਕੇ ਪ੍ਰਧਾਨ ਮੰਤਰੀ ਨੇ ਆਪਣੇ ਆਪ ਨੂੰ ਪ੍ਰਮੋਟ ਕੀਤਾ। ਤਾਂ ਹੁਣ ਤੁਸੀਂ ਇਹ ਦੇਖੋ, ਭਾਈ Amritpal Singh ਜਿਹੜਾ ਕਿ ਡਿਬਰੂਗੜ੍ਹ ਦੇ ਵਿੱਚ ਇਸ ਵਕਤ ਬੰਦ ਹੈ, ਤਾਂ ਉਹਦੀ ਐਮਪੀਸ਼ਿਪ ਨੂੰ ਬਚਾਉਣਾ ਸਭ ਤੋਂ ਵੱਡੀ ਅਹਿਮ ਗੱਲ ਹੈ। ਉਸ ਤੋਂ ਬਾਅਦ ਐਮਪੀਸ਼ਿਪ ਦੀ ਜਿਹੜੀ ਉਹ ਛੁੱਟੀ ਲਈ ਜਾਣੀ ਹੈ, ਸਪੀਕਰ ਓਮ ਪ੍ਰਕਾਸ਼ ਬਿਰਲਾ ਵੱਲੋਂ ਇਹ ਗੱਲ ਕਹੀ ਗਈ ਸੀ, ਭਾਈ ਮੇਰੇ ਤੋਂ ਤੁਸੀਂ ਛੁੱਟੀ ਲੈ ਸਕਦੇ ਆ, ਉਸ ਤੋਂ ਬਾਅਦ ਜਿਹੜਾ ਬਾਕੀ ਦਾ ਪ੍ਰਕਿਰਿਆ ਰਹੇਗੀ ਕੋਰਟ ਦੀ, ਤਾਂ ਤੁਸੀਂ ਕੋਰਟ ਦੇ ਵਿੱਚ ਆਪਣੀ ਜੋ ਮਰਜ਼ੀ ਪਟੀਸ਼ਨ ਪਾਓਗੇ ਜਾਂ ਫਿਰ ਉਹਦੇ ਆਧਾਰ ਤੇ ਐਨਐਸਏ ਤੇ ਜਿਹੜੀ ਸੁਣਵਾਈ ਹੋਣੀ ਹੈ, ਉਹਦੇ ਆਧਾਰ ਤੇ ਐਨਐਸਏ ਟੁੱਟਦੀ ਹੈ ਤਾਂ Amritpal Singh ਦੀ ਰਿਹਾਈ ਹੁੰਦੀ ਹੈ। ਤੇ ਐਨਐਸਏ ਟੁੱਟਣ ਦਾ ਵਕਤ ਨੇੜੇ ਲੱਗਿਆ, ਇਸੇ ਕਰਕੇ ਉਹਦੇ ਖਿਲਾਫ ਏਜੰਡੇ ਤੇ ਏਜੰਡਾ ਚਲਾਇਆ ਜਾ ਰਿਹਾ ਕਿ Amritpal Singh ਤੇ ਐਨਐਸਏ ਤਾਂ ਲੱਗੀ ਹੈ, ਜੇਕਰ ਉਹ ਵੀ ਟੁੱਟਦੀ ਹੈ ਤਾਂ ਪਹਿਲਾਂ ਫਿਰ ਇਹਨਾਂ ਨੇ ਯੂਏਪੀਏ ਲਾ ਦਿੱਤਾ, ਹੁਣ ਇਹਨਾਂ ਨੇ ਸੰਵਿਧਾਨ ਦਾ, ਯਾਨੀ ਪੂਰਾ ਸੰਵਿਧਾਨ ਦਾ ਆਰੋਪ ਉਹਦੇ ਉੱਤੇ ਲਾ ਦਿੱਤਾ ਕਿ ਇਹ ਜਿਹੜਾ ਬੰਦਾ ਆਇਆ ਸੰਵਿਧਾਨ ਨੂੰ ਅੱਗ ਲਾਈ ਹੈ ਤੇ ਅੰਬੇਡਕਰ ਸਾਹਿਬ ਦਾ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਇਹ ਬੰਦਾ ਵੀ ਦਰਅਸਲ ਏਜੰਸੀਆਂ ਦਾ ਇਹਨਾਂ ਦਾ ਖੁਦ ਆਪਣਾ ਆਪ ਦਾ ਹੀ ਬਣਾਇਆ ਹੋਇਆ ਸੀ, ਜਿਹਨੂੰ ਇੱਕ ਬੰਦੇ ਨੂੰ 3 ਮਹੀਨਿਆਂ ਤੱਕ ਬਾਹਰ ਰੱਖਣ ਨੂੰ ਕਿਹਾ ਗਿਆ ਕਿ ਤੂੰ ਕੇਸ ਦਾੜ੍ਹੀ ਵਧਾ ਤੇ ਉਸ ਤੋਂ ਬਾਅਦ ਅਸੀਂ ਅੰਮ੍ਰਿਤਪਾਲ ਦੇ ਨਾਲ ਏਜੰਡਾ ਚਲਾਵਾਂਗੇ। ਹੋ ਸਕਦਾ ਕਰੋੜਾਂ ਰੁਪਏ 'ਚ ਕੋਈ ਬੰਦਾ ਵੀ ਵਿਕ ਸਕਦਾ, ਕੋਈ ਕਿਸੇ ਦਾ ਕੋਈ ਕਹਿ ਨਹੀਂ ਸਕਦਾ। ਸੋ ਇਸ ਕਰਕੇ ਪੰਜਾਬ ਵਾਲਿਆਂ ਨੂੰ ਤਾਂ ਮੇਰੀ ਖਾਸ ਅਪੀਲ ਹੈ, ਇਹਨਾਂ ਗੱਲਾਂ ਤੇ ਤਾਂ ਮੈਂ ਕਹਿੰਦਾ ਅਮਲ ਹੀ ਨਾ ਕਰੋ ਜਿਹੜੀਆਂ ਸਾਡੀਆਂ ਨੌਜਵਾਨੀ ਤੇ ਸਾਡੀ ਸਿੱਖ ਨੌਜਵਾਨਾਂ ਨੂੰ ਘਾਣ ਕਰਦੀ ਹੋਵੇ, ਸਾਡੀ ਕੌਮ ਦਾ ਘਾਣ ਕਰਦੀ ਹੋਵੇ। ਤਾਂ ਵੱਡੇ ਪੱਧਰ ਤੇ ਹੁਣ ਤੁਹਾਡਾ ਵੀ ਹੱਕ ਬਣਦਾ ਕੱਲੇ ਕੱਲੇ ਪੰਜਾਬੀ ਦਾ ਕਿ ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰਨ ਤਾਂ ਕਿ ਹਰ ਨੌਜਵਾਨ ਪੰਜਾਬੀ ਤੱਕ ਤੇ ਇੱਕ ਸਿੱਖ ਨੌਜਵਾਨ ਤੱਕ ਜਾਵੇ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਸਭ ਸੁਣਨ। ਤਾਂ ਇਹ ਤੁਹਾਡਾ ਫਰਜ਼ ਆ ਹੁਣ। ਤਾਂ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ, ਓਨੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।